ਇਹ ਸਵਰਾਜ ਅੱਠ ਪਚਵੰਜਾ ਆ ਗਿਆ ਜੀ। ਇਹ ਨਾਭੀ ਸੋ ਦੇ ਵਿੱਚ ਆ ਗਿਆ, ਸਿੰਗਲ ਸਟਾਰ ਦੇ ਵਿੱਚ। ਇਹ ਟਰੈਕਟਰ ਦਾ ਕਹਿੰਦੇ ਤੋਰਾ ਜ਼ਿਆਦੇ ਆ ਬਈ ਦੂਜਿਆਂ ਨਾਲੋਂ, ਹੈਗਾ ਫਰਕ ਨਾ ਜੀ?
ਹਾਂਜੀ ਹਾਂਜੀ।
ਇੱਕ ਪਚਾਸੀ ਦਾ ਡਿਮਾਂਡ ਆ ਜੀ, ਕਿੰਨੇ ਕੁ ਦਾ ਹੋ ਜੂ ਇਹ ਜੀ?
ਇੱਕ ਪੈਂਹਠ ਦਾ ਦੇ ਦੇਂਗੇ ਜੀ।
ਇੱਕ ਪੈਂਹਠ ਦਾ ਮਿਲ ਜੂ, ਛੇ ਝਰੀ ਆ। ਇਹ ਟਰੈਕਟਰ ਆ ਗਿਆ ਜੀ ਛੋਟੇ ਕਿਸਾਨਾਂ ਦੀ ਪਸੰਦ, ਪੈਂਤੀ ਵਾਲਾ ਸੋਨਾਲਿਕਾ, ਸਿੰਗਲ ਪੰਪ ਦੇ ਵਿੱਚ ਆ, ਸਾਈਡ ਗੇਅਰ ਦੇ ਵਿੱਚ ਆ।
ਪੈਂਤੀ ਵਾਲਾ।
ਦੋ ਲੱਖ ਅਠਾਨਵੇਂ ਹਜ਼ਾਰ ਰੁਪਇਆ ਡਿਮਾਂਡ ਕਰਦੇ ਜੀ।
ਅੱਸੀ ਹਜ਼ਾਰ ਦਾ ਦੇ ਦਿਆਂਗੇ, ਦੋ ਲੱਖ।
ਦੋ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਬਈ ਤੁਹਾਨੂੰ ਮਿਲ ਜੂਗਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ ਤੇ ਬਾਈ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ।
ਠੀਕ ਆ ਜੀ। ਤੇ ਮੰਡੀ ਦੀ ਕੀ ਲੋਕੇਸ਼ਨ ਰਹਿ ਜਾਂਦੀ ਹੈ ਜੀ? ਕਿਹੜੀ ਮੰਡੀ? ਇੱਥੇ ਦੋ ਮੰਡੀਆਂ ਲੱਗਦੀਆਂ,
ਇਹ ਤਰਕਸ਼ੀਲ ਚੌਂਕ ਵਾਲੀ ਬਾਈ ਜੀ।
ਤਰਕਸ਼ੀਲ ਚੌਂਕ ਵਾਲੀ ਮੰਡੀ।
ਹਾਂਜੀ, ਤਰਕਸ਼ੀਲ ਚੌਂਕ ਪੁੱਛ ਕੇ ਇੱਥੋਂ ਮਰਜ਼ੀ ਆ ਜਾਓ ਇੱਥੇ।
ਠੀਕ ਆ ਜੀ, ਠੀਕ ਆ ਬਾਈ ਜੀ।
ਹਾਂਜੀ,
ਤੇ ਕਿੰਨੇ ਟਰੈਕਟਰ ਲੈ ਕੇ ਆਏ ਜੀ ਅੱਜ?
ਟਰੈਕਟਰ ਹੈਗਾ ਜੀ ਪੰਜ ਛੇ।
ਪੰਜ ਛੇ ਟਰੈਕਟਰ ਹੈਗੇ ਆ।
ਹਾਂਜੀ,
ਠੀਕ ਹੈ ਜੀ। ਸਭ ਤੋਂ ਪਹਿਲਾਂ ਬਾਈ ਦੇ ਆਪਾਂ ਟਰੈਕਟਰ ਦਿਖਾਉਣੇ ਆ, ਫਿਰ ਬਾਈ ਦਾ ਕੰਟੈਕਟ ਨੰਬਰ ਦੇਵਾਂਗੇ। ਸਾਹਮਣੇ ਟਰੈਕਟਰ ਬਾਰੇ ਗੱਲਬਾਤ ਕਰੀਏ ਤਾਂ ਸੋਨਾਲਿਕਾ ਆ ਗਿਆ ਜੀ ਡੀ I ਸੱਠ ਦਾ, ਆਰ ਐਕਸ ਆ ਗਿਆ ਜੀ ਇਹ ਮਿੱਡੀ ਸੌ ਦੇ ਵਿੱਚ।
ਚੌਦਾਂ ਮਾਡਲ,
ਮਾਡਲ ਜੀ ਚੌਦਾਂ ਮਾਡਲ ਹੈ, ਪਾਵਰ ਸਟੀਅਰਿੰਗ ਦੇ ਵਿੱਚ ਆ।
ਚੌਦਾਂ ਜੀ, ਸੋਲਾਂ ਦੇ ਟਾਇਰਾਂ 'ਚ।
ਠੀਕ ਆ ਜੀ, ਸੋਲਾਂ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਦੀ ਜੇ ਗੱਲਬਾਤ ਕਰੀਏ ਜੀ, ਕਿੰਨੇ ਪੈਸੇ ਆ ਟਾਇਰ ਜੀ?
ਟਾਇਰ ਹੈਗੇ ਜੀ ਮਗਰਲੇ ਪਚਾਨਵੇਂ ਪੈਸੇ।
ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਤੇ ਰਿਵਰਸ ਪੀਟੀਓ ਵਾਲਾ ਟਰੈਕਟਰ ਆ ਗਿਆ ਜੀ। ਸਿੰਗਲ ਡਿਸਟ੍ਰੀਬਿਊਟਰ ਆ ਕਿ ਵਿਦਆਊਟ ਡਿਸਟ੍ਰੀਬਿਊਟਰ? ਬਿਨਾਂ ਡਿਸਟ੍ਰੀਬਿਊਟਰ ਚ ਆਏ ਸੀ ਇਹ। ਕਿੰਨੇ ਮਾਡਲ ਹੈ ਜੀ ਇਹ?
ਚੌਦਾਂ ਜੀ,
ਚੌਦਾਂ ਮਾਡਲ ਚ ਬਿਨਾਂ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਸੀ ਬਈ ਇਹ। ਤੇ ਜੇ ਮਗਰਾੜਾਂ ਦੀ ਗੱਲਬਾਤ ਕਰੀਏ ਜੀ, ਨਾਲ ਦੀ ਹੈ ਬਾਈ?
ਨਾਲ ਦੇ ਜੀ, ਨਾਲ ਦੇ।
ਨਾਲ ਦੇ ਆਲ ਓਰੀਜਨਲ ਮਗਰਾੜਾ। ਤੇ ਕੰਡੀਸ਼ਨ ਚੈੱਕ ਕਰਵਾ ਦਿੰਨੇ ਆਪਾਂ। ਤੇ ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਦੋਸਤੋ ਇਹ। ਫਰੰਟ ਵਾਲੇ ਟਾਇਰਾਂ ਦੀ ਬਈ ਕੀ ਕੰਡੀਸ਼ਨ ਹੋਊ, ਕਿੰਨੇ ਪੈਸੇ ਆ?
ਪੰਤਾਲੀ ਕੁ ਪੈਸੇ ਆ ਜੀ।
ਪੰਤਾਲੀ ਕੁ ਪੈਸੇ ਫਰੰਟ ਵਾਲੇ ਟਾਇਰ ਹੈਗੇ ਆ ਜੀ। ਤੇ ਪੰਜਾਬ ਨੰਬਰ, ਡਬਲ ਪੰਪ ਦੇ ਵਿੱਚ ਆ ਟਰੈਕਟਰ।
ਪੰਜਾਬ ਨੰਬਰ ਹੈ ਜੀ।
ਡਿਮਾਂਡ ਦੀ ਜੇ ਗੱਲਬਾਤ ਕਰੀਏ ਜੀ,
ਡਿਮਾਂਡ ਦਾ ਜੀ ਚਾਰ ਲੱਖ ਬਿਆਲੀ ਹਜ਼ਾਰ ਆ ਵੀਰੇ।
ਚਾਰ ਲੱਖ ਬਿਆਲੀ ਹਜ਼ਾਰ ਤਾਂ ਡਿਮਾਂਡ ਆ ਜੀ। ਕਿੰਨੇ ਕੁ ਦਾ ਛੱਡ ਦੋਗੇ ਜੀ?
ਬਸ ਹਾਂ ਨਾ ਸਵਾ ਚਾਰ ਲੱਖ ਦਾ ਜੀ।
ਸਵਾ ਚਾਰ ਦਾ ਜੀ।
ਹਾਂਜੀ,
ਸਵਾ ਚਾਰ ਲੱਖ ਦਾ ਟਰੈਕਟਰ ਬਾਈ, ਹਾਂ ਨਾ ਹੋ ਜੂ। ਸਾਹਮਣੇ ਅਗਲੇ ਬਾਰੇ ਕਰਦੇ ਆ ਗੱਲਬਾਤ। ਸੋਨਾਲਿਕਾ ਡੀ I ਸੱਤ ਸੌ ਪੰਜਾਹ ਦਾ ਆ ਗਿਆ ਜੀ, ਆਰ ਐਕਸ ਇਹ ਆ ਗਿਆ ਜੀ, heavy duty mileage, power steering, ਪੰਦਰਾਂ ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ ਜੀ।
ਪੰਦਰਾਂ ਮਾਡਲ ਹੈ, ਥ੍ਰੀ ਸਪੀਡ ਹੈ ਇਹ।
ਥ੍ਰੀ ਸਪੀਡ ਆ ਜੀ, ਹੋਇਆ ਹੋਇਆ ਜੀ।
ਹਾਂਜੀ, ਹਾਂ ਹੋਇਆ ਵਾ ਜੀ।
ਠੀਕ ਹੈ ਜੀ, ਥ੍ਰੀ ਸਪੀਡ ਹੋਇਆ ਹੋਇਆ। ਫਰੰਟ ਵਾਲੇ ਟਾਇਰਾਂ ਦੀ ਵੀ ਕੀ ਕੰਡੀਸ਼ਨ ਰਹੂਗੀ?
ਫਰੰਟ ਦਾ ਟਾਇਰ ਚਾਲੀ ਕੁ ਪੈਸੇ ਆ ਜੀ, ਮਗਰਲੇ ਟਾਇਰ ਨੱਬੇ ਪੈਸੇ, ਸੋਲਾਂ ਵਾਲੇ ਆ ਜੀ ਇਹਨੂੰ।
ਬਾਈਕ ਵਾਲੇ ਜੀ ਸੋਲਾਂ ਵਾਲੀ ਟਾਇਰ ਹੈ ਇਹਦੇ ਨੂੰ, ਨੱਬੇ ਪੈਸੇ ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਵਧੀਆ ਐਮ ਆਰ ਐਫ ਦੇ ਸ਼ਕਤੀ ਲਾਈਫ ਦੇ ਟਾਇਰ ਨੇ। ਤੇ ਆਲ ਓਰੀਜਨਲ ਹੈ ਜੀ।
ਰੰਗ ਬਿਨ ਸਾਰਾ ਓਰੀਜਨਲ ਆ ਜੀ। ਹਾਂਜੀ,
ਇਧਰੋਂ ਕੰਡੀਸ਼ਨ ਚੈੱਕ ਕਰਵਾ ਦਿੰਦੇ ਆ ਟਰੈਕਟਰ ਦੀ।
ਡਬਲ ਪੰਪ ਦੇ ਵਿੱਚ ਆ ਗਿਆ ਜੀ, ਤਿੰਨ ਸਪੀਡ ਸਾਈਡ ਗੇਅਰ ਦੇ ਵਿੱਚ ਆ ਗਿਆ ਤੇ ਸੋਲਾਂ ਵਾਲੇ ਟਾਇਰ ਲੱਗੇ ਹੋਏ ਟਰੈਕਟਰ ਨੂੰ, ਦੇਖ ਸਕਦੇ ਹੋ।
ਛਤਰੀ ਕੱਪੜੇ ਵਾਲੀ ਲੱਗੀ ਆ।
ਕੰਡੀਸ਼ਨ ਕੱਪੜੇ ਵਾਲੀ ਛਤਰੀ ਲੱਗੀ ਹੋਈ ਹੈ ਵਧੀਆ। ਪੰਜਾਬ ਨੰਬਰ ਹੀ ਇਹ ਆ, ਬਿਨਾਂ ਡਿਸਟ੍ਰੀਬਿਊਟਰ ਤੋਂ ਇਹ ਆ। ਰੰਗ ਪੇਂਟ ਦਾ ਜੀ ਇਹ?
ਡਿਸਟ੍ਰੀਬਿਊਟਰ ਹੈਗਾ ਤੇ ਸਿੰਗਲ ਪਾਈਪ ਵਾਲਾ ਹੀ ਆਉਂਦਾ ਜੀ।
ਠੀਕ ਹੈ ਜੀ, ਸਿੰਗਲ ਡਿਸਟ੍ਰੀਬਿਊਟਰ, ਰੰਗ ਪੇਂਟ ਦਾ ਟਰੈਕਟਰ ਜੀ।
ਹਾਂਜੀ, ਸਾਰਾ ਓਰੀਜਨਲ ਆ ਜੀ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਦਾ ਜੀ ਚਾਰ ਲੱਖ ਤੇ ਪੰਤਾਲੀ ਹਜ਼ਾਰ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਬਸ ਹਾਂ ਨਾ ਜੀ ਸੌਦਾ ਜੀ, ਸਵਾ ਚਾਰ ਲੱਖ ਦਾ ਦੇਵਾਂਗੇ।
ਕਿੰਨੇ ਦਾ ਛੱਡੋਗੇ ਜੀ ਇਹ? ਠੀਕ ਆ ਜੀ। ਅੱਗੇ ਆ ਗਿਆ ਜੀ ਸੋਨਾਲਿਕਾ ਡੀ I ਪੈਂਤੀ ਦਾ।
ਸਵਾ ਚਾਰ ਦਾ ਲੋ।
ਇਹ ਟਰੈਕਟਰ ਆ ਗਿਆ ਜੀ ਛੋਟੇ ਕਿਸਾਨਾਂ ਦੀ ਪਸੰਦ, ਪੈਂਤੀ ਵਾਲਾ ਸੋਨਾਲਿਕਾ, ਸਿੰਗਲ ਪੰਪ ਦੇ ਵਿੱਚ ਆ, ਸਾਈਡ ਗੇਅਰ ਦੇ ਵਿੱਚ ਆ।
ਪੈਂਤੀ ਵਾਲਾ।
ਤੇ ਬਾਈਕ ਵਾਲੇ ਟਾਇਰਾਂ ਦੀ ਗੱਲਬਾਤ ਕਰੀਏ, ਬਿਲਕੁਲ ਨਵੇਂ ਟਾਇਰ ਆ ਜੀ ਬਾਈਕ ਵਾਲੇ, ਫਰੰਟ ਵਾਲੇ ਵੀ ਨਵੇਂ ਆ।
ਚੌਕੜਾ ਨਵਾਂ ਜੀ, ਗੁੱਡੀਅਰ ਦੇ ਚੌਕੜੇ ਨਵਾਂ।
ਠੀਕ ਹੈ ਜੀ। ਤੇ ਬਿੱਲ ਵਗੈਰਾ ਮਿਲ ਜੂ ਜੀ ਟਾਇਰਾਂ ਦਾ?
ਹਾਂ, ਮਿਲ ਜੂਗਾ ਬਾਈ, ਲਿਆ ਕੇ ਦੇਵਾਂਗੇ।
ਠੀਕ ਹੈ ਜੀ, ਬਿੱਲ ਵਗੈਰਾ ਵੀ ਮਿਲ ਜੂ। ਤੇ ਬੈਕ ਸਾਈਡ ਤੋਂ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਬੈਕ ਸਾਈਡ ਤੋਂ ਵੀ ਪੂਰਾ ਵਧੀਆ ਪਿਆ ਟਰੈਕਟਰ, ਬਿਲਕੁਲ ਨਵੇਂ ਟਾਇਰ ਆ ਜੀ। ਨਹੀਂ ਆਏ ਹੁੰਦਾ ਵੀ ਟਾਇਰਾਂ ਦੇ ਪੈਸੇ ਲਾਉਣੇ ਪੈਣਗੇ ਜਾ ਕੇ, ਅਜੇ ਤੱਕ ਡੁੰਮਣੀਆਂ ਵੀ ਨਹੀਂ ਟੁੱਟੀਆਂ ਟਾਇਰਾਂ ਦੀਆਂ। ਮਾਡਲ ਕਿੰਨੇ ਹੈ ਜੀ ਇਹ?
ਮਾਡਲ ਗਿਆਰਾਂ ਜੀ।
ਗਿਆਰਾਂ ਮਾਡਲ ਆ। ਜੇ ਡਿਮਾਂਡ ਦੀ ਗੱਲਬਾਤ ਕਰੀਏ ਜੀ?
ਡਿਮਾਂਡ ਦਾ ਜੀ ਦੋ ਲੱਖ ਅਠਾਨਵੇਂ ਹਜ਼ਾਰ ਹੈ ਜੀ।
ਦੋ ਲੱਖ ਅਠਾਨਵੇਂ ਹਜ਼ਾਰ ਰੁਪਇਆ ਡਿਮਾਂਡ ਕਰਦੇ ਜੀ।
ਅੱਸੀ ਹਜ਼ਾਰ ਦਾ ਦੇ ਦਿਆਂਗੇ, ਦੋ ਲੱਖ।
ਦੋ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਬਈ ਤੁਹਾਨੂੰ ਮਿਲ ਜੂਗਾ। ਅਗਲੇ ਬਾਰੇ ਕਰਦੇ ਹਾਂ ਗੱਲਬਾਤ। ਸੋਨਾਲਿਕਾ ਡੀ I ਸੱਤ ਸੌ ਪੰਜਾਹ ਦਾ ਆ ਗਿਆ ਜੀ, ਪੰਜਾਬ ਨੰਬਰ, ਫਾਈਬਰ ਵਾਲੀ ਹੁੱਡ ਲੱਗੀ ਹੋਈ ਹੈ, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਦਾ। ਕਿੰਨੇ ਮਾਡਲ ਹੈ ਜੀ ਇਹ?
ਇਹ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ ਹੈ ਜੀ, ਪਾਵਰ ਸਟੀਅਰਿੰਗ, ਡਬਲ ਪੰਪ ਆ ਤੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਡਿਸਟ੍ਰੀਬਿਊਟਰ ਲੱਗਿਆ ਵਾ। ਹਾਂਜੀ,
ਦੇਖ ਸਕਦੇ ਹੋ ਕੰਡੀਸ਼ਨ ਦਾ ਬਈ। ਟਾਇਰ ਇਹਦੇ ਵੀ ਬਿਲਕੁਲ ਨਵੇਂ ਆ ਜੀ, ਚੌਦਾਂ ਵਾਲੇ ਬਾਈਕ ਵਾਲੇ ਬਿਲਕੁਲ ਨਵੇਂ ਟਾਇਰ ਆ, ਹਜੇ ਤੱਕ ਡੁੰਬਣੀਆਂ ਵੀ ਨਹੀਂ ਟੁੱਟੀਆਂ ਟਾਇਰਾਂ ਦੀਆਂ।
ਚੌਦਾਂ ਵਾਲੇ ਟਾਇਰ ਨਵੇਂ ਆ ਜੀ।
ਤੇ ਰਿਵਰਸ ਪੀਟੀਓ ਵਾਲੀ ਇਹ ਟਰੈਕਟਰ ਆ ਗਿਆ ਜੀ। ਹੁੱਡ ਹੁੱਡ ਦੇਖ ਸਕਦੇ ਹੋ ਤੁਸੀਂ, ਪੂਰੀ ਵਧੀਆ ਲੱਗਿਆ, ਬੈਕ ਸਾਈਡ ਤੋਂ ਵਧੀਆ ਪਿਆ ਟਰੈਕਟਰ ਕੰਡੀਸ਼ਨ ਦਾ। ਤੇ ਫਰੰਟ ਵਾਲੇ ਟਾਇਰਾਂ ਦੇ ਬਈ ਕੀ ਕੰਡੀਸ਼ਨ ਆ ਜੀ?
ਮੂਹਰਲੇ ਟਾਇਰ ਪਝੱਤਰ ਪੈਸੇ, ਸੱਤ ਪੰਜਾਹ ਵਾਲੇ।
ਠੀਕ ਆ ਜੀ। ਤੇ ਪੰਜਾਬ ਨੰਬਰ, ਡਿਮਾਂਡ ਦੀ ਇਹ ਗੱਲਬਾਤ ਕਰੀਏ ਜੀ?
ਇਹਦਾ ਤਿੰਨ ਲੱਖ ਨੱਬੇ ਹਜ਼ਾਰ ਹੈ ਜੀ।
ਤਿੰਨ ਲੱਖ ਨੱਬੇ ਹਜ਼ਾਰ ਡਿਮਾਂਡ ਆ, ਬਾਰਾਂ ਮਾਡਲ ਆ। ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਸੱਤਰ ਦਾ ਦੇਵਾਂਗੇ, ਤਿੰਨ ਲੱਖ।
ਤਿੰਨ ਲੱਖ ਸੱਤਰ ਹਜ਼ਾਰ ਦਾ ਮਿਲ ਜੂ।
ਹਾਂਜੀ
ਸਾਹਮਣੇ ਆ ਗਿਆ ਜੀ ਪੰਜਾਬ ਦੀ ਪਸੰਦ ਆ ਰੈੱਡ ਬੁੱਲ ਝੋਟਾ ਅੱਠ ਸੌ ਪਚਵੰਜਾ ਚੌਰਸ ਸੋਲਾਂ। ਬਈ ਚੌਰਸ ਸੋਲਾਂ ਨੂੰ ਜ਼ਿਆਦਾ ਪਸੰਦ ਕਰਦੇ ਆ ਨਾ ਵੀਰ, ਹੁਣ ਨਵੀਂ ਸੋਚ ਆ ਗਿਆ,
ਹਾਂਜੀ ਹਾਂਜੀ ਹਾਂਜੀ, ਉਹਨੂੰ ਪਸੰਦ ਇਹਨੂੰ ਵੱਧ ਕਰਦੇ ਆ ਜੀ।
ਇਹਦੀ ਜ਼ਿਆਦਾ ਡਿਮਾਂਡ ਆ, ਜ਼ਿਆਦਾ ਮਾਰਕੀਟ ਕਹਿ ਲਈਏ ਆਪਾਂ।
ਇਹਦੇ ਵੀ ਥੱਲੇ ਜਾਲ ਜੂਲ ਲੱਗਿਆ ਵਾ।
ਕੰਡੀਸ਼ਨ ਦਾ ਚੈੱਕ ਕਰਾਉਣਾ ਟਰੈਕਟਰ ਬਈ। ਥੱਲੇ ਵਧੀਆ ਜਾਲ ਜੂਲ ਲੱਗਿਆ ਹੋਇਆ ਹੈਗਾ ਵੀ ਜਦੋਂ ਆਪਾਂ ਜ਼ਿਆਦਾਤਰ ਝੋਨੇ ਦਾ ਸੀਜ਼ਨ ਹੁੰਦਾ ਉਹ ਚ ਨਾ ਵੀ ਉਹ ਵੱਜ ਕੇ ਬੱਲੀਆਂ ਜਾਂ ਰੰਗ ਰੁੰਗ ਜਿਹਾ ਲੈ ਜਾਂਦਾ, ਤਾਂ ਲਵਾਇਆ ਹੋਇਆ ਸੇਫਟੀ ਨੂੰ ਵਧੀਆ। ਫੁੱਲ ਟੌਪ ਮਾਡਲ ਹੈ ਜੀ, ਤਿੰਨ ਸਪੀਡ ਹੈ ਜੀ, ਤਿੰਨ ਸਪੀਡ ਦੇ ਵਿੱਚ ਆ ਗਿਆ।
ਤਿੰਨ ਸਪੀਡ।
ਆਲ ਓਰੀਜਨਲ ਹੀ ਆ ਵੀ ਇਹ ਟਰੈਕਟਰ ਤਾਂ।
ਹਾਂਜੀ, ਚਾਬੀ ਨੀ ਲੱਗੀ ਹਲੇ ਤੱਕ ਕਿਤੋਂ,
ਠੀਕ ਹੈ ਜੀ, ਫੁੱਲ ਗਾਰੰਟੀ ਹੈ ਬਾਈ।
ਫੁੱਲ ਗਾਰੰਟੀ। ਬਰਨਾਲਾ ਨੰਬਰ ਆ, ਬੀਬੀ ਉੱਨੀ।
ਠੀਕ ਹੈ ਜੀ। ਸੱਤ ਸੌ ਇਕਵੰਜਾ ਘੰਟੇ ਟਰੈਕਟਰ ਚੱਲਿਆ ਹੋਇਆ ਜੀ। ਕੰਡੀਸ਼ਨ ਚੈੱਕ ਕਰਵਾ ਦਿੰਦੇ ਆਪਾਂ।
ਦੇਖੋ, ਸੱਤ ਸੌ ਇਕਵੰਜਾ ਘੰਟੇ ਚੱਲਿਆ ਹੋਇਆ ਟਰੈਕਟਰ। ਕੋਈ ਮੀਟਰ ਨਾਲ ਤਾਂ ਨਹੀਂ ਬਈ ਛੇੜਛਾੜ ਹੋਈ?
ਨਾ ਨਾ, ਭੋਰਾ ਵੀ ਨਹੀਂ ਜੀ।
ਠੀਕ ਹੈ ਜੀ।
ਟਾਇਰ ਹੀ ਦੱਸਦੇ ਆ ਨਾਲ ਦੇ ਉਵੇਂ ਪਏ ਆ।
ਕਿੰਨੇ ਕ ਪੈਸੇ ਹੋਣਗੇ ਟਾਇਰ ਬਈ?
ਟਾਇਰ ਹੈਗੇ ਅੱਸੀ ਤੋਂ ਪਚਾਸੀ ਪੈਸੇ ਮਗਰਲੇ, ਮੂਹਰਲੇ ਅੱਸੀ ਪੈਸੇ ਹੋਣਗੇ।
ਠੀਕ ਹੈ ਜੀ। ਇਹ ਬਰਨਾਲੇ ਦਾ ਲੋਕਲ ਨੰਬਰ ਆ ਦੋਸਤੋ ਇਹ। ਬਾਈਕ ਵਾਲੇ ਟਾਇਰ ਵੀ ਦੇਖ ਸਕਦੇ ਹੋ, ਮਗਰਾੜਾਂ ਦੇ ਸੌਂਕ ਨੂੰ ਵਧੀਆ ਟੇਪ ਟੂਪ ਲੱਗੀ ਹੋਈ ਆ। ਆਲ ਓਰੀਜਨਲ ਟਰੈਕਟਰ ਆ, ਰੰਗ ਪੇਂਟ ਦਾ ਐ ਪਿਆ। ਤੇ ਜੇ ਆਪਾਂ ਮਾਡਲ ਕਿੰਨੇ ਹੈ ਜੀ ਇਹ?
ਮਾਡਲ ਬਾਈ ਆ ਜੀ।
ਬਾਈ ਮਾਡਲ ਆ, ਤਿੰਨ ਸਪੀਡ, ਪੀਬੀ ਉੱਨੀ ਬਰਨਾਲੇ ਦਾ ਨੰਬਰ ਆ। ਡਿਮਾਂਡ ਦੀ ਇਹ ਗੱਲਬਾਤ ਕਰੀਏ?
ਡਿਮਾਂਡ ਤਾਂ ਜੀ ਸੱਤ ਲੱਖ ਸੱਠ ਹਜ਼ਾਰ ਹੈ।
ਸੱਤ ਲੱਖ ਸੱਠ ਹਜ਼ਾਰ ਦਾ ਡਿਮਾਂਡ ਹੈ ਜੀ। ਕਿੰਨੇ ਕੁ ਦਾ ਹੋ ਜੂ ਇਹ ਜੀ?
ਇਹ ਸੱਤ ਚਾਲੀ ਦਾ ਦੇ ਦਿਆਂਗੇ ਬਾਈ।
ਸੱਤ ਲੱਖ ਚਾਲੀ ਹਜ਼ਾਰ ਦਾ। ਨਵਾਂ ਕਿੰਨੇ ਕੁ ਦਾ ਹੋਊ ਬਈ? ਅੱਠ ਦਾ ਹੋਊ ਨਾ?
ਨਵਾਂ ਤਾਂ ਅੱਠ ਤੋਂ ਵੱਧ ਹੀ ਆ ਯਾਰ।
ਬਾਕੀ ਬਿਲਕੁਲ ਹੁਣ ਤਾਂ ਚੌਰਸ ਸੌ ਵਾਲੇ ਮਿਲਦੇ ਹੀ ਨਹੀਂ ਹਨਾ?
ਹਾਂਜੀ ਹਾਂਜੀ।
ਜ਼ਿਆਦਾ ਡਿਮਾਂਡ ਇਹਨਾਂ ਦੀ। ਅਗਲਾ ਟਰੈਕਟਰ ਦੀ ਗੱਲਬਾਤ ਕਰੀਏ, ਸਵਰਾਜ ਅੱਠ ਪਚਵੰਜਾ ਆ ਗਿਆ ਜੀ। ਇਹ ਨਾਭੀ ਸੌ ਦੇ ਵਿੱਚ ਆ ਗਿਆ, ਸਿੰਗਲ ਸਟਾਰ ਦੇ ਵਿੱਚ। ਇਹ ਟਰੈਕਟਰ ਦਾ ਕਹਿੰਦੇ ਤੋਰਾ ਜ਼ਿਆਦੇ ਆ ਬਈ ਦੂਜਿਆਂ ਨਾਲੋਂ, ਹੈਗਾ ਫਰਕ ਨਾ ਜੀ?
ਹਾਂਜੀ ਹਾਂਜੀ।
ਜਿਹਨੇ ਇਹ ਲੈ ਲਿਆ ਤਾਂ ਛੇਤੀ ਛੇਤੀ ਵੇਚਦੇ ਹੀ ਨਹੀਂ ਬਈ। ਇਹ ਕਿੰਨੇ ਮਾਡਲ ਹੈ ਜੀ ਇਹ?
ਇਹ ਨੜਿੰਨਵੇਂ ਆ ਜੀ।
ਨੜਿੰਨਵੇਂ ਮਾਡਲ ਆ। ਫਰੰਟ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਆ ਜੀ, ਦੇਖ ਸਕਦੇ ਹੋ।
ਹਾਂਜੀ।
ਬਾਈਕ ਵਾਲੇ ਵੀ ਟਾਇਰਾਂ ਦੀ ਕੀ ਕੰਡੀਸ਼ਨ ਹੈ?
ਚਾਲੀ ਪੈਸੇ ਆ ਜੀ, ਚੌਦਾਂ ਵਾਲੇ ਆ।
ਚਾਲੀ ਕੁ ਪੈਸੇ ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ ਚੌਦਾਂ ਦੇ। ਤੇ ਮਗਰਾੜ ਮਗਰੂੜ ਹਜੇ ਤੱਕ ਨਾਲ ਦੇ ਲੱਗੇ ਹੋਏ ਆ ਟਰੈਕਟਰ ਦੇ।
ਛਤਰੀ ਛਤਰੀ ਵਧੀਆ ਵਾ ਕੱਪੜਾ।
ਛਤਰੀ ਸੁਤਰੀ ਵਧੀਆ ਨਵੀਂ ਲੱਗੀ ਹੋਈ ਆ। ਤੇ ਇਹ ਵੀ ਪੰਜਾਬ ਨੰਬਰ ਹੀ ਹੈ ਜੀ?
ਇਹ ਪੰਜਾਬ।
ਡਿਮਾਂਡ ਜੀ ਇਹਦੀ ਕੀ ਹੈ ਜੀ?
ਇਹਦੀ ਰੇਟ ਇੱਕ ਪਚਾਸੀ ਆ ਜੀ।
ਇੱਕ ਪਚਾਸੀ ਦਾ ਡਿਮਾਂਡ ਹੈ ਜੀ। ਕਿੰਨੇ ਕੁ ਦਾ ਹੋ ਜੂ ਇਹ ਜੀ?
ਇੱਕ ਪੈਂਹਠ ਦਾ ਦੇ ਦਿਆਂਗੇ ਜੀ।
ਇੱਕ ਪੈਂਹਠ ਦਾ ਮਿਲ ਜੂ, ਛੇ ਝਰੀ ਆ।
ਛੇ ਜਰੀ।
ਅੱਗੇ ਆ ਗਿਆ ਜੀ ਸੱਤ ਸੌ ਪੈਂਤੀ ਸੋਨਾਲੀਕਾ। ਸੋਨਾਲੀਕਾ ਆ ਗਿਆ ਜੀ ਡੀ I ਸੱਤ ਸੌ ਪੰਜਾਹ ਦਾ। ਇਹ ਵੀ ਪੰਜਾਬ ਨੰਬਰ ਹੈ ਜੀ?
ਹਾਂਜੀ, ਪੰਜਾਬ।
ਪੰਜਾਬ ਨੰਬਰ ਆ। ਫਰੰਟ ਵਾਲੇ ਟਾਇਰਾਂ ਦੀ ਜੇ ਗੱਲਬਾਤ ਕਰੀਏ ਜੀ?
ਚੌਕੜੇ ਨਵਾਂ ਬਾਈ ਇਹਦਾ।
ਠੀਕ ਹੈ ਜੀ। ਚੌਕੜਾ ਟਾਇਰਾਂ ਦਾ ਨਵਾਂ, ਚੌਦਾਂ ਦੇ ਟਾਇਰਾਂ 'ਚ ਹੈ ਜੀ?
ਚੌਦਾਂ ਦੇ ਜੀ।
ਚੌਦਾਂ ਦੇ ਟਾਇਰਾਂ 'ਚ, ਸਾਈਡ ਗੇਅਰ ਆ ਤੇ ਸਿੰਪਲ ਸਟੀਅਰਿੰਗ ਆ ਜੀ?
ਸਿੰਪਲ।
ਸਿੰਪਲ ਸਟੀਅਰਿੰਗ ਆ ਤੇ ਅੱਠ ਮਾਡਲ ਆ, ਸਿੰਗਲ ਪੰਪ ਦੇ ਵਿੱਚ ਹੈ ਜੀ।
ਮਾਡਲ ਅੱਠ ਹੈ।
ਪੰਜਾਬ ਦਾ ਨੰਬਰ ਆ ਤੇ ਰੰਗ ਪੇਂਟ ਦਾ ਦੇਖ ਸਕਦੇ ਹੋ ਤੁਸੀਂ, ਪੂਰਾ ਵਧੀਆ ਸਾਫ ਟਰੈਕਟਰ ਆ। ਤੇ ਜੇ ਡਿਮਾਂਡ ਦੀ ਗੱਲਬਾਤ ਕਰੀਏ ਜੀ?
ਡਿਮਾਂਡ ਇਹਦੀ ਹੈਗੀ ਤਿੰਨ ਲੱਖ ਦਸ ਹਜ਼ਾਰ।
ਤਿੰਨ ਲੱਖ ਦਸ ਹਜ਼ਾਰ ਰੁਪਇਆ ਦਾ ਟਰੈਕਟਰ ਦੀ ਡਿਮਾਂਡ ਆ ਜੀ। ਇਹ ਕਿੰਨੇ ਕੁ ਦਾ ਬਣ ਜੂ ਜੀ?
ਇਹ ਦੋ ਪਚਾਨਵੇਂ ਦਾ ਦੇ ਦਾਂਗੇ ਜੀ।
ਦੋ ਲੱਖ ਪਚਾਨਵੇਂ ਹਜ਼ਾਰ ਦਾ ਟਰੈਕਟਰ ਬਈ ਤੁਹਾਨੂੰ ਮਿਲ ਜੂਗਾ। ਤੇ ਜੇ ਬਈ ਆਪਣੇ ਪਿੰਡ ਦੀ ਗੱਲਬਾਤ ਕਰੀਏ ਜੀ, ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਸ਼ਹਿਣਾ ਜੀ।
ਸਹਿਣਾ ਪਿੰਡ ਆ ਜੀ। ਮੰਡੀ ਤੋਂ ਬਿਨਾ ਟਰੈਕਟਰ ਕਰੀ ਜਾਂਦੇ ਆ ਜੀ?
ਹਾਂ, ਘਰੇ ਹੀ ਹੁੰਦੇ ਆ।
ਠੀਕ ਹੈ ਜੀ। ਤੇ ਬਾਕੀ ਜੇ ਆਪਾਂ ਕੰਟੈਕਟ ਨੰਬਰ ਦੀ ਗੱਲਬਾਤ ਕਰੀਏ ਜੀ, ਤੇ ਕੰਟੈਕਟ ਨੰਬਰ ਕੀ ਹੈ ਜੀ ਆਪਣਾ, ਫੋਨ ਨੰਬਰ ਜੀ?
ਅਠਾਨਵੇਂ ਇੱਕ ਬਵੰਜਾ ਗਿਆਰਾਂ ਨੌਂ ਸੌ ਅਠਾਰਾਂ।
ਹਾਂਜੀ। ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਵਿੱਚ ਕੱਟ ਲਓਗੇ ਜੀ?
ਹਾਂ, ਕੱਟ ਲਾਂਗੇ ਜੀ।
ਠੀਕ ਹੈ ਜੀ। ਜਿਵੇਂ ਬਈ ਉਹ ਉੱਚੇ ਮਾਡਲ ਚੌਦਾਂ ਮਾਡਲ ਆ ਗਿਆ, ਉਹ ਤੇ ਲੋਨ ਵਗੈਰਾ ਹੋ ਜੂ ਜੀ?
ਹਾਂ, ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਬਾਈ ਕਹਿੰਦਾ, ਲੋਨ ਵੀ ਹੋ ਜੂ।
ਹਾਂਜੀ।
ਮੰਡੀ ਤੋਂ ਬਿਨਾ ਟਰੈਕਟਰ ਘਰੇ ਆਉਣਗੇ ਸੋਮਵਾਰ ਨੂੰ ਆ ਮੰਡੀ ਚੋਂ ਤਰਕਸ਼ੀਲ ਵਾਲੀ ਚ ਜੀ?
ਹਾਂ, ਤਰਕਸ਼ੀਲਾ ਜੀ। ਬਾਕੀ ਟਰੈਕਟਰ ਆਪਣੇ ਕੋਲ ਪੰਜਾਬ ਨੰਬਰ ਹੀ ਹੁੰਦੇ ਆ ਸਾਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਬਾਈ ਨੂੰ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।